ਯੋਗਾ ਦੇ ਅੱਠ ਸਟੈਪ ਹੁੰਦੇ ਆ: ਯਮ, ਨਿਯਮ, ਆਸਨ, ਪ੍ਰਾਣਾਯਾਮ, ਪ੍ਰਤੀਹਾਰ, ਧਾਰਨਾ, ਧਿਆਨ, ਸਮਾਧੀ। ਹੁਣ ਇਹਦੇ ਜਿਹੜੀ ਕਿਰਿਆ ਯੋਗਾ, ਇਹਦੇ ਅੰਦਰ ਪਹਿਲੇ ਸਟੈਪ ਦੋ ਨਹੀਂ ਹੁੰਦੇ ਸ਼ਾਇਦ, ਤੇ ਬਾਕੀ ਹੁੰਦੇ ਆ। ਅਤੇ ਜਦੋਂ ਬਾਕੀ ਕਰੀਦੇ ਆ, ਫਿਰ ਉਹਦੇ ਤੋਂ ਬਾਅਦ ਜਿਹੜੇ ਆਖਰੀ ਦੇ ਦੋ ਸਟੈਪ ਆ ਨਾ, ਧਿਆਨ ਅਤੇ ਸਮਾਧੀ, ਉਹ ਬਾਅਦ ਵਿੱਚ ਹੋਣਾ ਸ਼ੁਰੂ ਹੋ ਜਾਂਦਾ ਵਾ ਜਦੋਂ ਅਸੀਂ ਕਿਰਿਆ ਯੋਗਾ ਕਰਦੇ ਹਾਂ। ਹੁਣ ਗੱਲ ਇਹ ਵੀ ਜਿਵੇਂ ਡਬਲ ਡਿਸਕ ਮੈਡੀਟੇਸ਼ਨ, ਉਹ ਵੀ ਥੋੜ੍ਹਾ ਔਖਾ ਜਿਹਾ ਕੰਮ, ਅਤੇ ਉਹਦੇ ਕਰਕੇ ਨਾ ਇਸ ਵੀਡੀਓ ਤੋਂ ਬਾਅਦ ਫਿਰ 'ਚ ਇਹ ਥੋੜ੍ਹੇ ਥੋੜ੍ਹੇ ਸਟੈਪਾਂ ਦੇ ਵਿੱਚ ਨਾ ਮੈਂ ਇੱਕ ਸ਼ੋਰਟ ਵੀਡੀਓ ਪਾ ਦੂੰਗਾ। ਅਤੇ ਜਿੰਨਾ ਕੋਲ ਡਬਲ ਡਿਸਕ ਮੈਡੀਟੇਸ਼ਨ ਨਹੀਂ ਹੋਣ ਡਿਆ, ਕਿਉਂਕਿ ਊਰਜਾ ਬਹੁਤ ਵਧੀ ਪਈ ਉਹਦੇ ਕਰਕੇ, ਤੇ ਉਹਦੇ ਕਰਕੇ ਉਹ ਥੋੜ੍ਹਾ ਥੋੜ੍ਹਾ ਟਾਈਮ ਉਹ ਕਰ ਸਕਦੇ। ਉਹ ਮੈਂ ਤੇ ਉਹਦੇ ਅੰਦਰ ਯਮ ਨਿਯਮ ਤਾਂ ਨਹੀਂ ਹੈਗਾ ਹੈਗਾ ਜਿਹੜਾ ਆਸਨ ਆ, ਉਹਦੇ ਲਈ ਮੈਂ ਵੱਖਰੀ ਵੀਡੀਓ ਬਣਾਉਂਗਾ। ਉਸ ਆਸਨ ਦੇ ਲਈ ਮੈਂ ਵੱਖਰੇ ਵੱਖਰੇ ਚੱਕਰ ਦੇ ਉੱਪਰ ਕਿਹੜੇ ਜਿਹੜੇ ਆਸਨ ਆ, ਉਹਦੇ ਲਈ ਵੀ ਹੋ ਸਕਦਾ ਜੇ ਟਾਈਮ ਮਿਲੂਗਾ, ਉਹਦੇ ਲਈ ਆਸਨ 'ਤੇ ਵੱਖਰੀ ਵੱਖਰੀ ਵੀਡੀਓ ਬਣਾਉਂਗਾ। ਅਤੇ ਜਿਵੇਂ ਸਵਾਤੀ ਜੀ ਨੇ ਟੀ ਜੀ ਦੇ ਅੰਦਰ ਪਾਈ ਨਾ ਫੋਟੋ, ਉਹਦੇ ਬੇਸ ਦੇ ਉੱਪਰ, ਅਤੇ ਉਹਦੇ ਤੋਂ ਚੌਥਾ ਸਟੈਪ ਆ ਗਿਆ, ਫਿਰ ਅੱਗੇ ਪ੍ਰਾਣਾਯਾਮ, ਪ੍ਰਤਿਹਾਰ, ਫਿਰ ਧਾਰਨਾ, ਹੈ ਨਾ। ਇਹ ਜਿਹੜੇ ਤਿੰਨ ਸਟੈਪ ਆ ਨਾ, ਇਹ ਤਿੰਨਾਂ ਸਟੈਪਾਂ ਦੇ ਅੰਦਰ ਫਿਰ ਮੈਂ ਕੁਝ ਸ਼ੋਰਟ ਦੇ ਅੰਦਰ ਇੱਕ ਵੀਡੀਓ ਪਾ ਦੂੰਗਾ। ਜੋ ਨਹੀਂ ਧਿਆਨ ਹੁੰਦਾ ਤਾਂ ਉਹ ਕਰ ਲਿਓ। ਸ਼ੁਰੂ ਸ਼ੁਰੂ ਦੇ ਅੰਦਰ ਇਹ ਨਹੀਂ ਵੀ ਉਹ ਜਿਹੜਾ ਮੈਂ ਹੁਣ ਪਾਉਣਾ ਉਹ ਕਰਦੇ ਹੀ ਰਹੋ। ਡੇਲੀ ਪ੍ਰੋਗਰਾਮਿੰਗ ਤੇ ਡਬਲ ਡਿਸਕ ਤੇ ਕਰਨੀ ਕਰਨੀ ਆ, ਪਰ ਜੋ ਉੱਦਾਂ ਵੀ ਉਹ ਵੀ ਕਰ ਲਿਆ ਕਰੋ।